ਡਿਗਰੀਆਂ ਹਾਸਲ ਕਰ ਲਈਆਂ, ਬਹੁਤ ਚਤੁਰਾਈ ਆ ਗਈ ਔਰ ਪੜ੍ਹਨ ਦੇ ਨਾਲ ਬੜੀਆਂ ਦਲੀਲਾਂ ਆ ਗਈਆਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਉਹ ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਜੇ ਆਤਮਿਕ ਸਕੂਨ ਨਹੀਂ ਨਾ ਮਿਲਣ ਲੱਗਾ, ਤੇ ਸੱਜਣਾ ਯਾਦ ਰੱਖੀਂ, ਤੇਰੇ ਪੱਲੇ ਕੁਝ ਵੀ ਨਹੀਂ ਹੋ। ਔਰ ਕਿਆ ਪੜ੍ਹੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜੇ ਪਰਮਾਤਮਾ ਨਹੀਂ ਨਾ ਮਿਲਿਆ, ਉਹ ਤੇਰਾ ਪੜ੍ਹਿਆ ਹੋਇਆ ਕਿਸੇ ਕੰਮ ਨਹੀਂ, ਇੱਕ ਹਉਮੈ ਬਣ ਜਾਏਗਾ ਕਿ ਮੈਂ ਇੰਨਾ ਪੜ੍ਹਾ ਲਿਖਾ, ਮੇਰੀ ਬਰਾਬਰ ਦਾ ਕੌਣ ਹੈ? ਮਹਾਰਾਜ ਕਹਿੰਦੇ ਆ, ਪੜ੍ਹਿਆ ਮੂਰਖ ਆਖੀਐ, ਜਿਸ ਲਬ ਲੋਭ ਹੰਕਾਰਾ। ਇਹ ਇੱਥੇ ਪੜ੍ਹਾਈ ਦੀ ਨਿੰਦਾ ਨਾ ਸਮਝ ਲੈਣੀ, ਇਹ ਉਹ ਪੜ੍ਹਨ ਦਾ ਮਤਲਬ ਸੀ ਸਮਝਣਾ, ਚੰਗੇ ਮਾੜੇ ਦਾ ਗਿਆਨ ਹੋਣਾ ਔਰ ਅਗਿਆਨ ਨੂੰ ਨਸ਼ਟ ਕਰਨਾ, ਦੂਜਿਆਂ ਨੂੰ ਮਾਰਗ ਦਿਖਾਣਾ। ਜੇ ਉਹ ਪੜ੍ਹ ਕੇ ਢੰਗ ਅਪਣਾ ਕੇ ਦੂਜਿਆਂ ਨੂੰ ਲੁੱਟਦਾ ਪਿਆ ਹੈ, ਤੇ ਭਾਈ ਸਾਹਿਬ ਕਹਿੰਦੇ ਸਿਰੇ ਦਾ ਮੂਰਖ ਏ। ਔਰ ਕਿਉਂ? ਅੰਦਰ ਹੰਕਾਰ ਆ ਗਿਆ ਹੈ। ਅੰਦਰ ਉਹ ਹੰਕਾਰ ਨੂੰ ਹੀ ਮਾਰਨਾ ਸੀ। ਜਿੱਥੇ ਹੰਕਾਰ ਹੈ, ਉੱਥੇ ਨਿਰੰਕਾਰ ਨਹੀਂਗਾ। ਮਹਾਰਾਜ ਬਾਣੀ ਅੰਦਰ ਬਚਨ ਕਰਦੇ ਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਉ ਮੁਖ ਲਾਇਆ। ਹੰਕਾਰੀਆਂ ਵੱਲ ਨੂੰ ਪਿੱਠ ਏ। ਤੇ ਮਹਾਰਾਜ ਇਹ ਵੀ ਬਚਨ ਕਰਦੇ ਆ, ਔਰ ਸੰਸਾਰ ਦੇ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹੰਕਾਰੀ ਹੋ ਗਿਆ। ਮਹਾਰਾਜ ਕਹਿੰਦੇ ਉਹਦੇ ਅੰਦਰ ਲਬ ਲਾਲਚ ਏ ਤੇ ਔਰ ਲੋਭ ਵਸਦਾ, ਲੋਭ ਦਾ ਕੁੱਤਾ ਅੰਦਰੋਂ ਹੋਰ ਹੋਰ ਭੌਂਕਦਾ ਹੈ। ਹੰਕਾਰ ਏ, ਕਿਸੇ ਨੂੰ ਆਪਣੇ ਤੁੱਲ ਨਹੀਂ ਸਮਝਦਾ, ਅਹੰ ਭਾਵ ਵਸ ਗਿਆ। ਮਹਾਰਾਜ ਕਹਿੰਦੇ ਆ, ਪੜ੍ਹਿਐ ਮੈਲ ਨਾ ਉਤਰੈ, ਪੁੱਛੋ ਗਿਆਨੀਆਂ ਜਾਏ। ਜਿਹੜੇ ਗਿਆਨਵਾਨ ਨੇ ਉਹਨਾਂ ਨੂੰ ਪੁੱਛੋ। ਪੜ੍ਹਨਾ ਸੀ ਅੰਦਰ ਦੀ ਮੈਲ ਉਤਾਰਨ ਵਾਸਤੇ, ਉਹ ਉਤਰੀ ਨਹੀਂ, ਉਹਨੇ ਮੈਲ ਹੋਰ ਭਰ ਦਿੱਤੀ। ਪੜ੍ਹਿਆ ਲੇਖੇਦਾਰ ਲੇਖਾ ਮੰਗੀਐ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਵਿਣ ਨਾਵੇ ਕੂੜਿਆਰ ਔਖਾ ਤੰਗੀਐ। ਮਹਾਰਾਜ ਕਹਿੰਦੇ ਆ, ਬੜਾ ਔਖਾ ਹੋਵੇਗਾ ਕੂੜਿਆਰ ਝੂਠਾ, ਝੂਠ ਨਾਲ ਵਸ ਗਿਆ, ਝੂਠ ਵਸ ਗਿਆ ਅੰਦਰ। ਸੱਚੀ ਸਰਕਾਰ ਕਹਿੰਦੇ ਆ, ਪੜ੍ਹੈ ਮਨਮੁਖ ਪਰ ਬਿਧ ਨਹੀਂ ਜਾਣਾ। ਪੜ੍ਹਦਾ ਹੈ ਔਰ ਪੜ੍ਹਦਿਆਂ ਪੜ੍ਹਦਿਆਂ ਵਿਧੀ ਢੰਗ ਤਰੀਕਾ ਨਹੀਂ ਸਮਝਿਆ, ਔਰ ਪੜ੍ਹਨਾ ਸੀ ਪਰਮਾਤਮਾ ਨੂੰ ਮਿਲਣ ਲਈ, ਸੱਚ ਨੂੰ ਪ੍ਰਗਟ ਕਰਨ ਲਈ। ਹੁਣ ਪੜ੍ਹ ਗਿਆ ਹੈ ਤੇ ਦਲੀਲਾਂ ਨਾਲ ਗੁਰੂ ਦੀ ਗੱਲ ਨੂੰ ਕੱਟਣ ਲੱਗ ਪਿਆ, ਗੁਰੂ ਦੀ ਸਿੱਖਿਆ ਨੂੰ ਹੀ ਔਰ ਖਤਮ ਕਰਨ ਲੱਗ ਪਿਆ। ਮਹਾਰਾਜ ਮਿਹਰ ਕਰਦੇ ਨੇ, ਸੰਸਾਰ ਵਿੱਚ ਆ ਕੇ ਮਾਲਕ ਵੱਲ ਨੂੰ ਤੁਰ ਤਾਂ ਕੁਝ ਪੱਲੇ ਪੈਣਾ ਹੀ। ਨਾਮ ਨਾ ਬੁੱਝੈ ਭਰਮ ਭੁਲਾਨਾ। ਔਰ ਪੜ੍ਹ ਕੇ ਨਾਮ ਨੂੰ ਸਮਝਿਆ ਨਹੀਂ, ਭਰਮ ਵਿੱਚ ਪੈ ਗਿਆ ਕਿ ਮੇਰੇ ਵਰਗਾ ਸਿਆਣਾ ਨਹੀਂ। ਪੜ੍ਹਨਾ ਗੁੜਨਾ ਸੰਸਾਰ ਕੀ ਕਾਰ ਏ, ਇਹ ਸੰਸਾਰ ਦਾ ਕਾਰੋਬਾਰ ਹੈ। ਜੇ ਨਿਰੰਕਾਰ ਨਹੀਂ ਵਸਿਆ ਤਾਂ ਇਹ ਵੀ ਇੱਕ ਕਾਰੋਬਾਰੀ ਕਿੱਤਾ। ਆਪਾਂ ਕਹਿੰਦੇ ਬੱਚਾ ਪੜ੍ਹ ਜਾਏਗਾ, ਕਿਸੇ ਨੌਕਰੀ ਤੇ ਕਾਰੋਬਾਰ ਚਲਾ ਲਵੇਗਾ, ਆਪਦਾ ਚਲਾ ਲਏਗਾ, ਕਿਸੇ ਨੌਕਰੀ ਤੇ ਲੱਗ ਜਾਏਗਾ। ਮਹਾਰਾਜ ਕਹਿੰਦੇ ਆ ਪੜ੍ਹਨਾ ਗੁੜਨਾ ਸੰਸਾਰ ਕੀ ਕਾਰ ਹੈ, ਅੰਦਰ ਤ੍ਰਿਸ਼ਨਾ ਵਿਕਾਰ। ਉਹ ਨਿਰੰਕਾਰ ਨਾਲ ਨਹੀਂ ਜੁੜਿਆ, ਅੰਦਰ ਤ੍ਰਿਸ਼ਨਾ ਵੱਧਦੀ ਗਈ, ਮੈਂ ਹੋਰ ਕੁਝ ਪ੍ਰਾਪਤ ਕਰਾਂ, ਹੋਰ ਮਿਲੇ, ਤੇ ਅੰਦਰ ਧਨ, ਬਾਹਰੋਂ ਧਨ ਆਇਆ ਤੇ ਅੰਦਰ ਵਿਕਾਰਾਂ ਨੂੰ ਜਨਮ ਦੇ ਦਿੱਤਾ। ਉਹ ਧਨ ਦੇ ਨਾਲ ਵਿਕਾਰ ਉਪਜਣ ਲੱਗ ਪਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਦੋਂ ਐਸਾ ਹੋਇਆ, ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੈ ਭਾਏ ਖੁਆਰ। ਹਉਮੈ ਦੇ ਅੰਦਰ ਪੜ੍ਹਿਆ ਤੇ ਔਰ ਖੁਆਰੀ ਵੱਲ ਨੂੰ ਗਿਆ ਹੈ, ਆਪਣੇ ਆਪ ਨੂੰ ਉਭਾਰਨ ਵਾਲੇ ਨਹੀਂ। ਸੱਚੀ ਸਰਕਾਰ ਮਿਹਰ ਕਰਦੇ, ਸੋ ਪੜ੍ਹਿਆ ਸੋ ਪੰਡਤ ਬੀਨਾ। ਉਹ ਪੜ੍ਹਿਆ ਲਿਖਿਆ ਹੈ, ਉਹ ਸਿਆਣਾ ਹੈ, ਉਹ ਦਾਨਾ ਹੈ, ਜਿਹਨੇ ਗੁਰੂ ਦੇ ਬਚਨਾਂ ਨੂੰ ਕਮਾਇਆ। ਗੁਰ ਸ਼ਬਦ ਕਰੇ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਵੀ ਸਤਿਗੁਰੂ ਕੀ ਸਮਝਾਉਂਦੇ, ਉਹਨੂੰ ਸਮਝਦਾ ਹੈ ਆਪ, ਸਮਝ ਕੇ ਫਿਰ ਸੰਸਾਰ ਦੇ ਜੀਵ ਬੇਸਮਝਾਂ ਨੂੰ ਅੱਗੇ ਸਮਝਾਉਣ ਦਾ ਯਤਨ ਕਰਦਾ ਹੈ। ਸੋ ਪੜ੍ਹਿਆ ਪੰਡਤ, ਸੋ ਪੜ੍ਹਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਤੇ ਵਿਚਾਰ ਕਰਦਿਆਂ ਕੀ ਕਰਦਾ ਹੈ? ਮਹਾਰਾਜ ਕਹਿੰਦੇ ਅੰਦਰ ਖੋਜੈ, ਸਵੈ ਪੜਚੋਲ ਕਰਦਾ ਆਪਣੇ ਆਪ ਦੀ, ਤਤ ਲਹੈ, ਅੰਦਰੋਂ ਉਹ ਵਾਹਿਗੁਰੂ ਦੀ ਬਖਸ਼ਿਸ਼ ਵਾਹਿਗੁਰੂ ਨੂੰ ਨਿਚੋੜ ਨੂੰ ਪਾਉਂਦਾ ਹੈ। ਪਾਏ ਮੋਖ ਦੁਆਰ, ਅੰਦਰ ਨੂੰ ਉਤਰਦਾ ਹੈ ਤੇ ਮੁਕਤੀ ਦਾ ਦੁਆਰਾ ਉਹ ਹਾਸਲ ਕਰ ਲੈਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਤੇ ਪੜ੍ਹ ਥਾਕੇ ਸੰਤੋਖ ਨਾ ਆਇਓ, ਪੜ੍ਹ ਪੜ੍ਹ ਕੇ ਥੱਕ ਗਏ। ਜੇਤਾ ਪੜ੍ਹਿਆ ਤੇਤਾ ਕੜਿਆ, ਬਹੁ ਤੀਰਥ ਭਵਿਆ ਤੇਤੋ ਲਵਿਆ ਸੋਵੇ ਜੀਆ। ਔਰ ਸਾਰਾ ਕੁਝ ਹੀ ਇਧਰ ਨੂੰ ਲੈ ਗਿਆ ਸੰਸਾਰ ਨੂੰ।
ਨਿਰੰਕਾਰ ਵਾਲੇ ਪਾਸੇ ਨੂੰ ਨਾ ਸੰਤੋਖ, ਸੰਤੁਸ਼ਟਤਾ, ਸ਼ਾਂਤੀ, ਸਤ ਪਰਮਾਤਮਾ ਅੰਦਰ ਨਾ ਆਇਆ, ਮਨ ਵਿਕਾਰਾਂ ਵੱਲੋਂ, ਦੁਸ਼ਟਤਾਈ ਵੱਲੋਂ ਨਾ ਮੋੜ ਸਕਿਆ। ਅਨ ਦਿਨ ਜਲਤ ਵਿਹਾਏ, ਰਾਤ ਬਾ ਦਿਨੇ ਤਪਸ਼ ਦੇ ਵਿੱਚ ਸੜਦਾ, ਤ੍ਰਿਸ਼ਨਾ ਦੀ ਅੱਗ ਦੇ ਵਿੱਚ, ਜੈਲੰਸੀ ਦੇ ਵਿੱਚ ਮੱਚਦਾ ਪਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕੂਕ ਪੁਕਾਰ ਨਾ ਚੁੱਕਈ, ਨਾ ਸੰਸਾ ਵਿੱਚੋਂ ਜਾਏ। ਚੀਕਾਂ ਕੂਕਾਂ ਮਾਰਦਾ ਹੈ ਤੇ ਅੰਦਰੋਂ ਭਰਮ ਖਤਮ ਨਹੀਂ ਹੁੰਦਾ। ਗੁਰੂ ਤੋਂ ਬਗੈਰ ਭਰਮ ਨਹੀਂ ਜੇ ਖਤਮ ਹੁੰਦਾ। ਚੀਕਾਂ ਕੂਕਾਂ ਮਾਰਦਾ ਹੈ, ਅੰਦਰ ਸਕੂਨ ਨਹੀਂ। ਦਿਨ ਬਾ ਦਿਨ ਬਾਹਰੋਂ ਧਨ ਵੱਧਦਾ ਹੈ, ਬਾਹਰੋਂ ਫੈਲਾਅ ਵੱਧਦਾ ਹੈ, ਅੰਦਰ ਬੇਚੈਨੀ ਵੱਧਦੀ ਜਾਂਦੀ। ਅੰਦਰ ਚੈਨ, ਟਿਕਾਊ, ਸਕੂਨ, ਸ਼ਾਂਤੀ ਇਹ ਪ੍ਰਭੂ ਤੋਂ ਮਿਲਣਾ ਸੀ, ਉਸ ਪਾਸੇ ਵੱਲ ਨੂੰ ਚੱਲਿਆ ਨਹੀਂ। ਤੇ ਮਹਾਰਾਜ ਨੇ ਇਹ ਨਹੀਂ ਕਿਹਾ ਕਿ ਤੂੰ ਬਾਹਰੀ ਫੈਲਾਵ ਨਾ ਕਰ, ਬਾਹਰੋਂ ਤੇਰੇ ਕੋਲ ਕੁਝ ਨਾ ਹੋਵੇ, ਇਹ ਨਹੀਂ ਹਟਕਿਆ। ਮਹਾਰਾਜ ਕਹਿੰਦੇ ਤੂੰ ਅੰਦਰੋਂ ਜੁੜਿਆ ਹੋਵੇਂ, ਅੰਦਰੋਂ ਟਿਕਿਆ ਹੋਵੇਂ, ਤੇ ਜਿੱਥੋਂ ਤੱਕ ਤੇਰਾ ਫੈਲਾਵ ਹੋਵੇ ਬਾਹਰੀ, ਉੱਥੋਂ ਤੱਕ ਨਾਲ ਗੁਰਮਤ ਹੋਵੇ, ਫੇਰ ਪੂਰਾ ਹੋਵੇਂਗਾ। ਮਹਾਰਾਜ ਕਹਿੰਦੇ ਨਾਨਕ ਨਾਮ ਵਿਹੂਣੀਆਂ ਮੋਹਿ ਕਾਲੇ ਉੱਠ ਜਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਨਾਮ ਤੋਂ ਖਾਲੀ ਗਏ ਨਾ, ਉਹ ਨਾਮ ਤੋਂ ਹੀਣੇ ਜਿਹੜੇ ਗਏ, ਉਹਨਾਂ ਦੇ ਮੂੰਹ ਕਾਲਾ ਹੋਇਆ, ਇੱਥੇ ਵੀ ਤੇ ਉੱਥੇ ਵੀ, ਇੱਥੋਂ ਵੀ ਦਾਗ ਦਾਗੀ ਹੋ ਕੇ ਗਏ। ਤੇ ਮਹਾਰਾਜ ਬਾਣੀ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਬਚਨ ਕਰਦੇ, ਦਾਗ ਦੋਸ਼ ਜਿਹੜੇ ਗੁਨਾਹਾਂ ਦਾ ਦੋਸ਼ ਹੈ, ਉਹ ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਹਿ ਬੈਸਨ ਨਾਹੀ ਜਾਏ। ਦਰਗਾਹ ਦੇ ਵਿੱਚ ਉਹਨੂੰ ਜਗ੍ਹਾ ਨਹੀਂ ਮਿਲਦੀ ਜਿੰਨੇ ਇੱਥੇ ਦਾਗ ਲੱਗੇ ਹੋਏ ਨੇ ਜੀਵਨ, ਔਰ ਜੀਵਨ ਜਿਹੜਾ ਹੈ ਐਨ ਹੋਇਆ ਪਿਆ। ਮਹਾਰਾਜ ਕਹਿੰਦੇ ਇੱਥੇ ਉੱਚਾ ਹੋ ਕੇ ਨਹੀਂ, ਦਾਤੇ ਦੇ ਘਰ ਵਿੱਚ ਪ੍ਰਵਾਨਿਤ ਹੋਣਾ ਹੀ ਤੇ ਨੀਵਾਂ ਹੋ ਕੇ ਆ। ਫਲ ਨੀਵਿਆਂ ਨੂੰ ਲੱਗਦਾ ਤੇ ਜਲ ਨੀਵੀਂ ਜਗ੍ਹਾ ਤੇ ਟਿਕਦਾ ਹੈ। ਸ਼ਾਂਤੀ ਨਿਰਮਾਨਤਾ ਦੇ ਵਿੱਚ ਹੀ, ਉਚਾਈ 'ਚ ਨਹੀਂ। ਬਾਹਰੋਂ ਜਿੰਨੀ ਮਰਜ਼ੀ ਬੁਲੰਦੀ ਨੂੰ ਸੋਇਆ ਹੋਵੇ, ਤੇਰੇ ਅੰਦਰ ਅੱਤ ਦੀ ਨਿਰਮਾਨਤਾ ਹੋਵੇ, ਅੰਦਰ ਤੇਰਾ ਸ਼ਾਂਤ ਠੰਡਾ ਹੋਵੇਗਾ ਨਾ, ਫਿਰ ਉੱਥੋਂ ਜਿਹੜੇ ਬੋਲ ਅੰਦਰੋਂ ਨਿਕਲਣਗੇ, ਵਿਚਾਰ ਨਿਕਲੇਗੀ, ਖਿਆਲ ਨਿਕਲੇਗਾ, ਉਹ ਜਿਹਦੇ ਕੰਨਾਂ ਦੁਆਰਾ ਪ੍ਰਵੇਸ਼ ਕਰੇਗਾ ਨਾ, ਉਹਨੂੰ ਵੀ ਸਕੂਨ ਦਿੰਦਾ ਜਾਏਗਾ, ਉਹਨੂੰ ਵੀ ਠੰਡ ਬਖਸ਼ਦਾ ਜਾਏਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ।
ਜਿਨ੍ਹਾਂ ਨੂੰ ਬਾਹਰੀ ਤੌਰ ਤੇ ਨੀਚ ਕਹਿੰਦੇ ਨੇ, ਉਹਨਾਂ ਰੱਬ ਦਾ ਨਾਮ ਜਪਿਆ, ਸਭ ਤੋਂ ਉਤਕ੍ਰਿਸ਼ਟ ਪਦਵੀ ਪਾਈ ਉੱਚੀ। ਤੇ ਮਹਾਰਾਜ ਕਹਿੰਦੇ ਆ, ਜਦੋਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਜਪਿਆ, ਜੁੜਨਾ ਕੀਤਾ, ਤੇ ਗੁਰੂ ਨੇ ਉਹਨਾਂ ਤੇ ਮਿਹਰ ਵਰਸਾਈ। ਕਹਿੰਦੇ ਪੁੱਛੋ ਬਿਦਰ ਦਾਸੀ ਸੁਤ ਹੈ। ਬਿਦਰ ਜਿਹੜਾ ਸੀ ਨਾ, ਬਿਦਰ ਇਹ ਦਾਸੀ ਦਾ ਪੁੱਤਰ ਸੀ। ਕਹਿੰਦੇ ਉਹਨੂੰ ਜਾ ਕੇ ਪੁੱਛੋ। ਇੱਕ ਪਾਸੇ ਦੁਰਯੋਧਨ ਰਾਜਾ ਹੈ ਤੇ ਉਹਦੇ ਅੰਦਰ ਹੰਕਾਰ ਹੈ, ਇੱਕ ਪਾਸੇ ਬਿਦਰ ਹੈ, ਉਹ ਬੇਸ਼ੱਕ ਨੌਕਰਾਨੀ ਦਾ ਪੁੱਤਰ ਏ, ਪਰ ਉਹਦੇ ਘਰ ਕ੍ਰਿਸ਼ਨ ਜੀ ਜਾਂਦੇ ਨੇ। ਕ੍ਰਿਸ਼ਨ ਉਤਰਿਆ ਘਰ ਜਿਸ ਜਾਏ। ਮਹਾਰਾਜ ਨੇ ਹੋਰ ਥਾਂ ਵੀ ਬਾਣੀ ਅੰਦਰ ਬਚਨ ਕੀਤੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਬਈ ਜਦੋਂ ਸ੍ਰੀ ਕ੍ਰਿਸ਼ਨ ਜੀ ਆਏ ਤੇ ਦੁਰਯੋਧਨ ਨੇ ਅੰਦਰ ਹੰਕਾਰ ਕੀਤਾ ਤੇ ਹੰਕਾਰ ਦੇ ਨਾਲ ਔਰ ਆਪਣੇ ਜਿੱਥੇ ਘੋੜੇ ਬੱਧਦੇ ਸਨ ਉੱਥੇ ਚਲਾ ਗਿਆ ਵੀ ਜੇ ਸਾਹਮਣੇ ਆਏ ਤੇ ਮੈਨੂੰ ਖਲੋਣਾ ਪਵੇਗਾ। ਕਹਿੰਦੇ ਸ੍ਰੀ ਕ੍ਰਿਸ਼ਨ ਜੀ ਉਹਦੇ ਕੋਲ ਹੀ ਨਾ ਆਏ ਔਰ ਉਹ ਚਲੇ ਗਏ ਬਿਦਰ ਦੇ ਘਰ ਅੰਦਰ। ਬਿਦਰ ਦੇ ਘਰ ਅੰਦਰ ਉਹਨਾਂ ਰਾਤ ਗੁਜ਼ਾਰੀ। ਆਇਆ ਸੁਣਿਆ ਬਿਦਰ ਦੇ, ਔਰ ਜਦੋਂ ਇਹ ਸੁਣਿਆ ਦੁਰਯੋਧਨ ਨੇ ਬਿਦਰ ਦੇ ਘਰ ਆਏ ਨੇ, ਤੇ ਕਹਿੰਦੇ ਦੁਰਯੋਧਨ ਬੋਲੇ ਹੋਏ ਰੁੱਖਾ ਔਰ ਹੋਰ ਸੁਭਾਅ ਨਾਲ ਬੋਲਣ ਲੱਗਾ। ਕਹਿੰਦੇ ਜਾ ਕੇ ਉਹਨੂੰ ਬਿਦਰ ਨੂੰ ਪੁੱਛੋ ਜਿਹਦੇ ਘਰ ਉਸ ਵੇਲੇ ਦਾ ਅਵਤਾਰੀ ਮਹਾਂਪੁਰਸ਼ ਆਇਆ ਹੈ, ਔਰ ਉਹ ਘਰ ਉਹਦਾ ਦੁਰਯੋਧਨ ਦਾ ਛੱਡ ਕੇ ਉਹਦੇ ਘਰ ਵਿੱਚ ਆਇਆ ਹੈ, ਕਿਉਂਕਿ ਕਹਿੰਦੇ ਬਾਹਰੀ ਉੱਚਤਾਈ ਨੂੰ ਮਾਲਕ ਨਹੀਂ ਉਹ ਦੇਖਦਾ। ਮੈਂ ਸੰਖੇਪ ਕਰਾਂ, ਔਰ ਬਾਹਰੀ ਉੱਚਤਾਈ ਨੂੰ ਨਹੀਂ, ਉਹ ਅੰਦਰ ਦੀ ਨਿਮਾਨਤਾ ਨੂੰ ਦੇਖਦਾ ਆ। ਕਹਿੰਦੇ ਉਹਨੂੰ ਬਿਦਰ ਨੂੰ ਜਾ ਕੇ ਪੁੱਛ, ਹਰ ਕੀ ਆਕਥ ਕਥਾ ਸੁਨੋ ਜਨ ਭਾਈ। ਹਰੀ ਪਰਮਾਤਮਾ ਦੀ ਆਕਥ ਕਥਾ ਹੈ, ਇਹਨੂੰ ਕੋਈ ਬਿਆਨ ਨਹੀਂ ਕਰ ਸਕਦਾ। ਕਹਿੰਦੇ ਜਿਤ ਸਹਿਸਾ ਦੁੱਖ ਭੂਖ ਸਭ ਲਹਿ ਜਾਈ, ਇਹਦੇ ਨਾਲ ਦੁੱਖ ਭੁੱਖ ਸਭ ਕੁਝ ਦੂਰ ਹੋ ਜਾਣਾ ਹੈ। ਜੇ ਕਿਤੇ ਤੂੰ ਰੱਬ ਨੂੰ ਅਰਾਧੇ, ਰੱਬ ਵੱਲ ਨੂੰ ਤੁਰੇ, ਤੇ ਪ੍ਰਭੂ ਕਿਰਪਾ ਕਰ ਦਿੰਦਾ ਈ। ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇੱਕ ਗਾਏ। ਉਹ ਪਰਮਾਤਮਾ ਦੀ ਕੀਰਤੀ ਪਿਆ ਕਰਦਾ ਹੈ ਤੇ ਫਿਰ ਪ੍ਰਭੂ ਆਪ ਗਲਵਕੜੀ ਵਿੱਚ ਲੈਂਦਾ ਹੈ ਔਰ ਨਾਮਦੇਵ ਗੁਣ ਗਾਉਂਦਾ ਹੈ।
ਕਿ ਹੇ ਪ੍ਰਭੂ, ਜੇ ਤੇਰੇ ਗੁਣ ਗਾਇਨ ਕਰਦਿਆਂ ਹੋਇਆਂ ਔਰ ਮਹਾਰਾਜ ਧੱਕੇ ਪੈਣੇ ਆ, ਤੇ ਫਿਰ ਤੇਰੇ ਗੁਣ ਗਾਇਨ ਕਰਨ ਦੀ ਕੀ ਲੋੜ ਆ? ਲੋਕਾਂ ਨੇ ਤਾਂ ਇਹ ਕਹਿਣਾ ਹੈ ਕਿ ਰੱਬ ਦੇ ਗੁਣ ਗਾਉਂਦਾ ਸੀ ਤੇ ਤਾਂ ਧੱਕੇ ਪਏ। ਪਰਮਾਤਮਾ ਫਿਰ ਉਹਦੀ ਮਦਦ ਤੇ ਜਦੋਂ ਆਉਂਦਾ ਹੈ, ਫੇਰ ਦੀਆ ਦੇਹੁਰਾ ਨਾਮੇ ਕੋ ਪੰਡੀਅਨ ਕੋ ਪਛਵਾਰਲਾ, ਔਰ ਨਾਮ ਦੇ ਵੱਲੇ ਦੇਹੁਰਾ ਹੀ ਫੇਰ ਦਿੰਦਾ ਹੈ ਔਰ ਉਹਦੇ ਵੱਲ ਨੂੰ ਸਭ ਕੁਝ ਕਰ ਦਿੰਦਾ ਹੈ, ਉਹਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਕਹਿਣ ਲੱਗੇ ਗਾਉਣਾ ਵਜਾਉਣਾ ਉਹਨਾਂ ਦਾ ਸਫਲਾ ਹੈ ਜਿਨ੍ਹਾਂ ਰੱਬ ਪ੍ਰਗਟ ਕਰ ਲਿਆ ਤੇ ਰੱਬ ਤੇ ਭਾਵਨਾ ਆ ਗਈ। ਨਹੀਂ ਤੇ ਦੇਖਾ ਦੇਖੀ ਦਾ ਗਾਇਆ ਤੇ ਦੇਖਾ ਦੇਖੀ ਦਾ ਵਜਾਇਆ ਤੇ ਦੇਖਾ ਦੇਖੀ ਦਾ ਸੁਣਾਇਆ, ਭਾਈ ਸਾਹਿਬ ਕਹਿੰਦੇ ਐਉਂ ਜਾਣੋ ਨਾ ਸੁਣਨ ਵਾਲੇ ਦੇ ਪੱਲੇ, ਨਾ ਸੁਣਾਉਣ ਵਾਲੇ ਦੇ ਪੱਲੇ ਪਿਆ, ਨਾ ਉਹਦੇ ਕੋ ਰਸ, ਨਾ ਉਹਦੇ ਕੋ ਰਸ, ਨਾ ਉਹ ਜੁੜਿਆ, ਨਾ ਉਹ ਜੁੜਿਆ, ਔਰ ਦੋਨੇ ਭਾਂਡੇ ਖਾਲੀ ਹੀ ਖੜਕਦੇ ਰਹਿ ਗਏ ਔਰ ਭਰੇ ਨਾ। ਕਹਿਣ ਲੱਗੇ ਗਾਇਬੋ ਬੁਝਾਇਬੋ ਸੁਨਾਇਬੋ ਨਾ ਕਛੂ ਤੈਸੇ। ਉਸੇ ਤਰ੍ਹਾਂ ਗਾਉਣ ਨਾਲ, ਵਜਾਉਣ ਨਾਲ, ਸੁਣਨ ਨਾਲ, ਸੁਣਾਉਣ ਨਾਲ ਕੁਝ ਨਹੀਂ ਉਹ ਪੱਲੇ ਪੈਣਾ। ਕਦੋਂ ਪੈਣਾ ਆ? ਗੁਰ ਉਪਦੇਸ਼ ਬਿਨਾ ਧ੍ਰਿਗ ਚਤੁਰਾਈ ਕੈ। ਜੇ ਗੁਰੂ ਦਾ ਉਪਦੇਸ਼ ਨਹੀਂ ਨਾ ਜ਼ਿੰਦਗੀ 'ਚ ਕਰਮਾਇਆ, ਹਿਰਦੇ 'ਚ ਵਸਾਇਆ, ਕਹਿੰਦੇ ਤੇਰੀ ਸਿਆਣਪ, ਤੇਰੀ ਚਤੁਰਾਈ, ਤੇਰੀ ਚਲਾਕੀ ਨੂੰ ਲਾਹਨਤ ਏ ਕਿ ਤੂੰ ਰੱਬ ਨੂੰ ਨਹੀਂ ਪਾ ਸਕਿਆ, ਰੱਬ ਤੇ ਆਪਣਾ ਮਾਨ ਨਹੀਂ ਲਿਆ ਸਕਿਆ, ਰੱਬ ਤੇ ਭਰੋਸਾ ਨਹੀਂ ਬਣਾ ਸਕਿਆ। ਗੁਰੂ ਬਾਣੀ ਦੇ ਅੰਦਰ ਬੜੇ ਬੜੇ ਐਸੇ ਪ੍ਰਮਾਣ ਨੇ, ਬਹੁਤ ਭਗਤਾਂ ਦੀ ਬਾਣੀ ਅੰਦਰ, ਸਤਿਗੁਰਾਂ ਦੀ ਬਾਣੀ ਅੰਦਰ ਖੁਲਾਸਾ ਕਰਨ ਲੱਗੀਏ ਬੜਾ ਲੰਬਾ ਹੋ ਜਾਂਦਾ ਹੈ, ਸਮੇਂ ਦੀ ਸੂਈ ਟਿਕਾਣੇ ਤੇ ਪਹੁੰਚ ਜਾਂਦੀ ਆ, ਇਹ ਕਿਸੇ ਦਾ ਲਿਹਾਜ਼ ਨਹੀਂ ਕਰਦੇ। ਔਰ ਸਮਾਂ ਮਿਥਿਆ ਹੋਇਆ ਹੈ ਕਿ ਇੰਨਾ ਕੁ ਸਮਾਂ ਆਪਾਂ ਵਿਚਾਰ ਕਰਨੀ, ਕੰਮ ਧੰਦੇ ਦਾ ਸਮਾਂ ਹੈ, ਸਾਰਿਆਂ ਨੇ ਕਾਰੋਬਾਰ ਵੱਲ ਨੂੰ ਜਾਣਾ ਹੁੰਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਜਿੰਨੀ ਕੁ ਸਤਿਗੁਰੂ ਮਤ ਬੁੱਧ ਬਖਸ਼ਿਸ਼ ਕਰਦੇ ਨੇ ਉਸ ਦੇ ਮੁਤਲਕ ਪੜ੍ਹ ਪੜ੍ਹਾ ਕੇ ਆਪਾਂ ਸਤਿਗੁਰੂ ਦੇ ਸ਼ਬਦਾਂ ਦੀ ਭਾਈ ਸਾਹਿਬ ਜੋ ਕਹਿ ਰਹੇ ਨੇ ਗੁਰੂ ਕੀ ਬਾਣੀ ਵਿੱਚੋਂ ਔਰ ਭਾਈ ਗੁਰਦਾਸ ਸਾਹਿਬ ਜੀ ਦੀ ਰਚਨਾ ਵਿੱਚੋਂ ਪੜ੍ਹਨ ਸੁਣਨ ਦਾ ਯਤਨ ਕਰਦੇ, ਵਿਚਾਰਾਂ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਅਣਜਾਣ ਬੱਚੇ ਸਮਝ ਕੇ ਮੁਆਫ ਕਰਨਾ। ਅੱਗੇ ਤੋਂ ਸਤਿਗੁਰੂ ਸਾਨੂੰ ਸਾਰਿਆਂ ਨੂੰ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।